ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹਰੀਕੇ ਹੈੱਡ ਉੱਪਰ ਪਾਣੀ ਦਾ ਤੁਸੀਂ ਵਹਾਅ ਦੇਖ ਹੀ ਰਹੇ ਹੋ, ਜੋ ਬਹੁਤ ਹੀ ਵੱਡੇ ਪੱਧਰ ਤੇ ਹੈ, ਨਕਾ ਨਕ ਭਰਿਆ ਹੋਇਆ ਹੈ। ਸੋ ਸੁਣਨ ਚ ਆਇਆ ਕਿ ਸਤਲੁਜ ਦੇ ਵਿੱਚ ਹੋਰ 2.5 ਲੱਖ ਕਿਊਸਿਕ ਪਾਣੀ ਛੱਡਿਆ ਗਿਆ ਹੈ। ਅਗਰ ਉਹ ਪਾਣੀ ਇੱਥੇ ਹੋਰ ਇਕੱਠਾ ਹੁੰਦਾ ਹੈ ਤਾਂ ਇਸ ਦੇ ਨਾਲ ਹਾਲਾਤ ਖਰਾਬ ਵੀ ਹੋ ਸਕਦੇ ਨੇ। ਸੋ ਇਹਤਿਆਤ ਰੱਖੋ, ਪਾਣੀ ਦਾ ਪੱਧਰ ਵੱਧ ਵੀ ਸਕਦਾ ਹੈ। ਸੋ ਮਾਲਕ ਭਲਾ ਕਰੇ, ਕਿਰਪਾ ਕਰੇ, ਆਪਣੇ ਪੰਜਾਬ ਨੂੰ ਹੱਥ ਦੇ ਕੇ ਇਸ ਹੜ੍ਹ ਦੀ ਮਾਰ ਤੋਂ ਬਚਾਵੇ। ਪਰ ਪਾਣੀ ਦਾ ਪੱਧਰ ਬਹੁਤ ਵੱਡੇ ਪੱਧਰ ਤੇ ਹੈ, ਨਕਾ ਨਕ ਭਰਿਆ ਹੋਇਆ ਹੈ, ਸਾਰੇ ਪਾਸੇ ਦੇਖੋ ਪਾਣੀ ਹੀ ਪਾਣੀ। ਸੋ ਇਹ ਤਾਂ ਮਾਲਕ ਹੀ ਕਿਰਪਾ ਕਰੇ। ਸੱਚੇ ਪਾਤਸ਼ਾਹ ਜਗਤ ਚਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿਤੇ ਲਿਓ ਉਬਾਰ। ਸਤਿਗੁਰੂ ਆਪ ਹੀ ਹੱਥ ਦੇ ਕੇ ਰੱਖ ਲੈਣ, ਸਾਡੀ ਕੋਈ ਵਾਹ ਨਹੀਂ। ਇਨਸਾਨਾਂ ਦੇ ਤਾਂ ਹੱਥ ਖੜ੍ਹੇ ਹੀ ਹੈ, ਪਰ ਇਹ ਸੱਚੇ ਪਾਤਸ਼ਾਹ ਆਪ ਹੀ ਇਸ ਚੀਜ਼ ਤੋਂ ਰੱਖਿਆ ਕਰ ਸਕਦੇ ਨੇ। ਸਾਡੀ ਇਹ ਦਾਤੇ ਅੱਗੇ ਅਰਦਾਸ ਹੈ, ਬੇਨਤੀ ਹੈ, ਜੋਲੜੀ ਹੈ, ਮਾਲਕ ਕਬੂਲ ਕਰੇ ਤੇ ਇਸ ਪਾਣੀ ਦੇ ਵਹਿਣ ਤੋਂ ਬਚਾਏ।